ਆਪਾਂ ਬਾਈ ਦੇਖ ਰਹੇ ਹਾਂ ਅੱਜ ਕੱਲ੍ਹ ਜ਼ਿਆਦਾਤਰ ਟਾਇਲ ਦਾ ਮਤਲਬ ਟ੍ਰੈਂਡ ਚੱਲ ਰਿਹਾ ਹੈ, ਟਾਇਲ ਲਗਾ ਰਹੇ ਨੇ ਵਿੱਚ, ਜਾਂ ਵਿੱਚ ਲੋਕਾਂ ਨੂੰ ਡਰ ਹੁੰਦਾ ਕਿ ਟਾਇਲ ਫੁੱਟ ਨਾ ਜਾਵੇ, ਮਾਰਬਲ ਲਗਾ ਰਹੇ ਨੇ। ਦੁਚਿੱਤੀ 'ਚ ਮੈਂ ਬਹੁਤ ਦੇਖੇ ਨੇ ਲੋਕ ਵੀ ਬਈ ਕੀ ਲਗਾਈਏ, ਤੇ ਇਹ ਇੱਕ ਆਪਾਂ ਵੱਖਰੀ ਚੀਜ਼ ਲਗਾਈ ਹੋਈ ਹੈ ਜਿਹੜੀ ਕਿ ਸਖਤ ਵੀ ਲੱਗ ਰਹੀ ਹੈ ਤੇ ਕੋਈ ਚੀਜ਼ ਇਹਦੀ ਰੀਸ ਵੀ ਨਹੀਂ ਕਰਦੀ ਬਾਈ, ਸੋਹਣੀ ਵੀ ਲੱਗ ਰਹੀ ਹੈ।
ਹਾਂਜੀ ਬਿਲਕੁਲ। ਹਾਂਜੀ
ਆਪਾਂ ਨੂੰ ਦੇਖੋ ਵੀਡੀਓ ਦੇ ਵਿੱਚ ਬਾਈ ਦੋਸਤ ਵੀ ਦੇਖਣਗੇ ਨਾ ਆਪਣੇ ਵੀ ਮਿੱਤਰ ਪਿਆਰੇ, ਤੇ ਉਹਨਾਂ ਨੂੰ ਵੀ ਪਤਾ ਲੱਗਣਾ ਕਿ ਵੱਖਰੀ ਜੀ ਚੀਜ਼ ਹੈ।
ਹਾਂਜੀ ਹਾਂਜੀ।
ਸੋ ਬਾਈ ਇਹਦੇ ਬਾਰੇ ਮਾੜਾ ਜਿਹਾ ਦੱਸਿਓ ਵੀ ਕਿਵੇਂ ਕਰਵਾਇਆ ਇਹ।
ਹਾਂ, ਇਹ ਵੱਖਰੀ ਤਾਂ ਨਹੀਂ ਕਹਿ ਸਕਦੇ ਆਪਾਂ, ਇਹ ਓਲਡ ਸਟਾਈਲ ਕਹਿ ਸਕਦੇ ਹਾਂ।
ਅੱਛਾ ਜੀ, ਓਲਡ ਸਟਾਈਲ ਕਹਿ ਸਕਦੇ ਹਾਂ।
ਹਾਂ, ਇਹ ਚਿਪਸ ਆ ਉਹੀ ਜਿਹੜੀ ਆਪਣੀ ਪੰਜਾਹ ਸਾਲ ਚਾਲੀ ਸਾਲ ਪਹਿਲਾਂ ਲੱਗਦੀ ਹੁੰਦੀ ਸੀ ਘਰਾਂ ਦੇ ਵਿੱਚ।
ਚਿਪਸ, ਹਾਂ ਜੀ, ਉਹ ਗੱਟੇ ਆਉਂਦੇ ਸੀ ਚਿਪਸ ਦੇ।
ਬਸ ਇਹ ਇੱਕ ਆਇਆ ਕਿ ਨਵਾਂ ਸਟਾਈਲ ਚ ਕਰਤੀ ਇਹ ਟ੍ਰੈਂਡ ਜਿਹੇ ਚੱਲ ਰਿਹਾ ਸੀ।
ਇੱਕੋ ਚਿੱਟੀ ਆਉਂਦੀ ਹੈ ਚਿਪਸ ਤਾਂ ਜੀ, ਇਹ ਕਲਰ।
ਹਾਂ, ਇਹ ਕਲਰ ਸਾਰੇ ਆਉਂਦੇ ਆ, ਕਲਰ ਚਿਪਸ ਚ, ਠੀਕ ਹੈ ਨਾ?
ਅੱਛਾ ਜੀ, ਕਲਰ 'ਚ ਵੀ ਲੈ ਸਕਦੇ ਹਾਂ ਆਪਾਂ।
ਥੱਲੇ ਚਿਪਸ ਥੱਲੇ ਪਾਈ ਹੋਈ ਹੈ ਪਲਾਸਟਰ ਕਰਕੇ, ਇਹਦਾ ਛਾਣਾ ਦਿੱਤਾ ਹੋਇਆ ਸਿਰਫ ਉੱਤੇ ਜਿਹੜਾ ਡਿਜ਼ਾਈਨ ਆਇਆ ਉੱਤੇ।
ਠੀਕ ਹੈ ਜੀ। ਅੱਛਾ ਜੀ, ਉੱਤੇ ਸਾਣਾ ਦਿੱਤਾ ਹੋਇਆ ਹੈ।
ਹਾਂ, ਛਾਣਾ ਦਿੱਤਾ ਹੋਇਆ।
ਠੀਕ ਹੈ, ਠੀਕ ਹੈ ਜੀ। ਗੱਲ ਵਿੱਚ ਵਿੱਚ ਮਤਲਬ ਇਹਦੇ ਵਿੱਚ ਜਿਹੜਾ ਤੁਸੀਂ ਸੀਮੈਂਟ ਭਰਿਆ ਹੋਇਆ, ਇਹਦੇ ਵਿੱਚ ਉਹ ਚਿਪਸ ਵੀ ਰਲਾਈ ਹੋਈ ਹੈ ਜੀ?
ਹਾਂ ਇਹ ਹਾਂ, ਇਹਦੇ ਵਿੱਚ ਚਿਪਸ ਆ ਥੱਲੇ, ਥੱਲੇ ਵੀ ਚਿਪਸ ਆ।
ਚਿਪਸ ਹੈ ਥੱਲੇ। ਠੀਕ ਹੈ ਜੀ। ਇਹ ਕਿੰਨੀ ਕੁ ਇੰਨੀ ਕੁ
ਘੱਟੋ ਘੱਟ ਇਹ ਵੀਹ ਵੀਹ ਐਮ ਐਮ ਆ।
ਵੀਹ ਵੀਹ ਐਮ ਐਮ ਹੈ।
ਹਾਂ
ਠੀਕ ਹੈ ਜੀ ਗੱਲ। ਥੱਲੇ ਪੱਧਰ, ਥੱਲੇ ਮਿੱਟੀ ਸੀ,
ਹਾਂ, ਆਮ ਮੋਟੇ ਪੱਥਰ ਨਾਲੋਂ ਮੋਟੀ ਹੈ।
ਕੋਈ ਗੱਟਕਾ ਥੱਲੇ ਜਾਂ ਕੋਈ ਰੋੜੀ ਪਾਈ ਹੋਈ?
ਹਾਂ, ਥੱਲੇ ਉਹੀ ਸੇਮ ਰੋੜੀ।
ਸੇਮ ਰੋੜੀ ਕੁੱਟ ਕੇ ਉਸ ਤੋਂ ਬਾਅਦ ਉੱਤੇ ਸਿੱਧਾ ਉਹ ਕੀਤਾ।
ਹਾਂ
ਤੇ ਜਿਹੜਾ ਕਿ ਫੁੱਲ ਕਹਿ ਰਹੇ ਵੀ ਇਹ ਕਿੱਥੋਂ ਲਿਆਂਦਾ?
ਹਾਂ ਹਾਂ, ਇਹਨੂੰ ਰੰਗੋਲੀ ਕਹਿੰਦੇ ਆ ਜੀ।
ਇਹ ਰੰਗੋਲੀ ਕਹਿੰਦੇ ਆ।
ਇਹ ਤਾਂ ਆਮ ਹੀ ਨਾਰਮਲ ਮਿਲ ਜਾਂਦੀ, ਪੁੱਚੋ ਤੋਂ ਹੀ ਮਿਲ ਜਾਂਦੀ ਹੈ।
ਅੱਛਾ, ਇਹ ਇਕੱਲਾ ਮਾਰਬਲ ਦਾ ਪਾਇਆ, ਬਾਕੀ ਤੁਸੀਂ ਸਾਰਾ ਮਤਲਬ ਫਿਕਸ ਹੈ।
ਹਾਂ, ਇਹ ਰੰਗੋਲੀ ਨਹੀਂ ਮੈਨੂੰ ਪਤਾ ਕਾਹਦੀ ਬਣੀ ਹੁੰਦੀ ਹੈ, ਜਿਹੜੀ ਸਾਹਮਣੇ ਨਹੀਂ ਬਣੀ ਮੇਰੇ, ਉਹ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ ਜੀ ਗੱਲ। ਠੀਕ ਹੈ, ਠੀਕ ਹੈ ਜੀ ਗੱਲ। ਬਸ ਆਹ ਚੀਜ਼ ਤੁਸੀਂ ਆਪ ਤਿਆਰ ਕਰਵਾਈ ਹੈ।
ਹਾਂ। ਹੂੰ।
ਸੋ ਦੋਸਤੋ ਬਹੁਤ ਵਧੀਆ ਚੀਜ਼ ਹੈਗੀ ਇਹ, ਜਿਵੇਂ ਕਿ ਆਪਾਂ ਅੱਗੇ ਘੋਲੂਆ ਪਾ ਕੇ ਫਰਸ਼ ਬਣਾ ਦਿੰਦੇ, ਉਹਦੇ ਵਿੱਚ ਹੀ ਡਿਜ਼ਾਈਨ ਤਿਆਰ ਕਰਵਾਇਆ ਵੀਰੇ ਨੇ। ਸੋ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।